ਆਦਰ ਕਰੀ ਆ ਮੈਂ ਨਹੀਂ ਉਹ ਨਹੀਂ ਉਹ ਨਹੀਂ
ਹਰ ਸ਼ੁੱਕਰਵਾਰ ਦੀ ਤਰ੍ਹਾਂ ਅੱਜ ਫੇਰ ਆਪਾਂ ਮਾਨਸਾ ਪਹੁੰਚ ਗਏ ਆ ਮਿੱਤਰੋ, ਤੇ ਲੈਣੇ ਜਾਣਕਾਰੀ ਅਪਡੇਟ ਲੈ ਕੇ ਦਿੰਦੇ ਤੁਹਾਨੂੰ ਪਸ਼ੂ ਮੰਡੀ ਮਾਨਸਾ ਜਿਹੜੀ ਲੱਗਦੀ ਹਰ ਸ਼ੁੱਕਰਵਾਰ ਨੂੰ ਲੱਗਦੀ ਆ। ਅੱਜ ਪਸ਼ੂ ਬਹੁਤ ਆਏ ਨੇ ਤੇ ਮੱਝਾਂ ਵੀ ਚੰਗੀਆਂ ਤੋਂ ਚੰਗੀਆਂ ਆਈਆਂ। ਤੇ ਵੀਡੀਓ ਚੱਲਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰਿਓ, ਜਿਹੜੇ ਨਵੇਂ ਭਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਤੁਹਾਨੂੰ ਪੂਰੇ ਚੰਗੇ ਪਸ਼ੂਆਂ ਦੀ ਅਪਡੇਟ ਲੈ ਕੇ ਦਿੰਦੇ ਆ। ਆਓ ਫਿਰ ਬਾਹਲਾ ਸਮਾਂ ਨਾ ਲਈਏ। ਲੈ ਮਿੱਤਰੋ, ਆਪਣਾ ਟੌਪ ਦੀ ਮੱਝ ਦਿਖਾਉਣੇ ਤੁਹਾਨੂੰ ਤੋਰ ਕੇ, ਤੇ ਮੱਝ ਵੀ ਚੰਗੇ ਦੁੱਧ ਵਾਲੀ ਤੇ ਬੋਡੀ ਬਣਤਰ ਬਹੁਤ ਚੰਗਾ, ਥਣਾ ਥੁਣਾ ਸਪੇਸ ਜਿਵੇਂ ਆਪਾਂ ਗੱਲ ਕਰੀ ਹਨਾ, ਨਿਖੜਵਾ ਥਾਣਾ। ਤੇ ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ ਤੇ ਪੂਰੀ ਅਪਡੇਟ ਜਿਹੜੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਤਾਜ਼ੀ ਸੂਈ ਹੈ ਫਿਲਹਾਲ ਤੇ ਮੱਝ ਦੇ ਵਿੱਚ ਕਮੀ ਕੋਈ ਨਹੀਂ, ਮੂਹਰਲਾ ਥੋੜਾ ਥਾਣਾ ਮੋਟਾ ਗਾ ਤੇ ਹੋਰ ਜਿਹੜਾ ਨਿਖੜਵਾ ਥਣ ਲੱਗਿਆ ਵਧੀਆ। ਤੇ ਮਗਰ ਸਾਹਮਣੇ ਬੱਚਾ ਵੀ ਤੁਸੀਂ ਦੇਖ ਸਕਦੇ ਹੋ, ਉਹ ਖੜਾ ਨਾੜੂ ਹਜੇ ਬਿਲਕੁਲ ਨਾਲ ਆ। ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ। ਆਰਡਰ ਦੀ ਗੱਲ ਕਰੀ, ਆਰਡਰ ਟਾਇਟ ਆਰਡਰ ਦੀ ਆ ਤੇ ਘਰੇਲੂ ਮੱਝ ਹੈਗੀ। ਬਾਕੀ ਕਰਦੇ ਗੱਲਬਾਤ ਆਪਾਂ, ਲੈਂਦੇ ਪੂਰੀ ਜਾਣਕਾਰੀ ਬਾਈ ਤੋਂ। ਬਾਈ ਸਤਿ ਸ਼੍ਰੀ ਅਕਾਲ। ਬਾਈ ਨਾਮ ਦੱਸਿਓ। ਅਵਤਾਰ ਜਗਤਾਰ। ਜਗਤਾਰ, ਪਿੰਡ ਬਾਈ ਰੱਲਾ, ਠੀਕ ਹੈ, ਜ਼ਿਲ੍ਹਾ ਮਾਨਸਾ ਨਾ। ਠੀਕ ਹੈ ਜਗਤਾਰ, ਇੱਕ ਵਾਰ ਤਾਂ ਨੰਬਰ ਬੋਲੀ ਬਾਈ।
ਚੁਰਾਨਵੇਂ ਛੇ ਸੌ ਬੱਤੀ ਉਣੱਤਰ ਛੇ ਸੌ ਪਚਵੰਜਾ।
ਠੀਕ ਆ। ਤੇ ਲੈ ਵੀ ਮਿੱਤਰੋ, ਜਗਤਾਰ ਲੈ ਕੇ ਪਹੁੰਚੇ ਰੱਲੇ ਤੋਂ, ਮੱਝ ਬਹੁਤ ਚੰਗੀ ਆ। ਤੇ ਜਗਤਾਰ ਬਾਈ ਕਿੰਨੇ ਸੂਏ ਇਹ?
ਸੂਏ ਤਾਂ ਇਹ ਤੀਜੇ ਹੈ,
ਤੀਜੇ ਸੂਏ, ਠੀਕ ਹੈ। ਤੇ ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਪਰਸੋਂ ਸੂਈ।
ਪਰਸੋਂ ਸੂਈ ਆ, ਨਾੜੂਆ ਨਾਲ ਹਨਾ ਬਿਲਕੁਲ। ਤੇ ਹੁਣ ਦੁੱਧ ਬਾਈ ਕਿੰਨਾ ਜਗਤਾਰ?
ਮੇਰੇ ਥੱਲੇ ਗਿਆਰਾਂ
ਗਿਆਰਾਂ ਕਿਲੋ ਮੰਨ ਲਾ, ਤਸੱਲੀ ਕਰ ਲਿਆ ਅਗਲਾ। ਠੀਕ ਆ। ਲੈ ਮਿੱਤਰੋ, ਟਾਇਟ ਅੱਡ ਦੀ ਆ, ਗਿਆਰਾਂ ਕਿਲੋ ਬਾਈ ਕਹਿੰਦਾ ਹੁਣ ਇਸ ਟਾਈਮ, ਪਰਸੋਂ ਸੂਈ ਹੈਗੀ, ਤਸੱਲੀ ਕਰ ਸਕਦਾ। ਥਾਣਾ ਥੋੜਾ ਜਿਹਾ ਮੂਹਰਲਾ ਮੋਟਾ ਦਿਖਾਉਂਦੀ ਆ ਤੇ ਉਹ ਨਿਕੜਵਾ ਥਾਣਾ ਵਧੀਆ, ਪਿੱਠ ਪੁੱਠ ਦੀ ਬਣਤਰ ਚੰਗੀ ਆ, ਤਾਜ਼ੀ ਸੂਈ ਆ। ਤੇ ਜਗਤਾਰ ਕਿੰਨਾ ਕੁ ਦੁੱਧ ਪਾ ਦਿੰਦੀ ਬਾਈ?
ਉਹ ਤਾਂ ਇਹ ਕੱਢੂਗੀ ਖੁੱਲਾ ਤੇਰਾਂ ਚੌਦਾਂ ਲੀਟਰ।
ਠੀਕ ਹੈ, ਤੇਰਾਂ ਚੌਦਾਂ ਲੀਟਰ, ਠੀਕ ਆ। ਤੇ ਜਗਤਾਰ ਰੇਟ ਦੀ ਗੱਲ ਆਂਦੀ ਬਈ, ਰੇਟ ਕੀ ਕਰਤਾ?
ਰੇਟ ਇੱਕ ਪੈਂਤੀ,
ਇੱਕ ਪੈਂਤੀ, ਮਾਨਤਾਨ ਹੋਊਗਾ?
ਮਾੜਾ ਮੋਟਾ ਹੋਊ।
ਠੀਕ ਹੈ। ਲੈ ਵੀ ਜਗਤਾਰ ਕਹਿੰਦਾ ਮਾੜਾ ਮੋਟਾ ਮਾਨਤਾਨ ਜ਼ਰੂਰ ਕਰਾਂਗੇ, ਪਰ ਰੇਟ ਕਹਿੰਦਾ ਜਾਇਜ਼ ਹੀ ਕਰਿਆ। ਮੱਝ ਚੰਗੀ ਹੈ ਨਾ, ਮੱਝ ਚੰਗੀ ਹੈ, ਤਾਜ਼ੀ ਸੂਈ ਹੈ, ਗਿਆਰਾਂ ਲੀਟਰ ਹੁਣ ਤਿਆਰ ਆ। ਤੇ ਜਗਤਾਰ ਦੋ ਟਾਈਮ ਬਈ ਤਸੱਲੀ ਕਰ ਸਕਦਾ ਕਈ ਵਾਰ ਬੰਦਾ ਮੰਨ ਲਾ ਕਹਦੇ?
ਘਰੇ ਆ ਕੇ ਹੋ ਸਕਦਾ।
ਹਾਂ। ਲੈ ਵੀ ਮਿੱਤਰੋ, ਦੋ ਟਾਈਮ ਤੁਸੀਂ ਤਸੱਲੀ ਵੀ ਕਰ ਸਕਦੇ ਹੋ, ਪਰ ਸਾਈ ਬਿਆਨਾ ਇੱਥੇ ਮੰਡੀ ਤੇ ਕਰ ਲਿਓ। ਕਈ ਵਾਰ ਸੌਦਾ ਹੋ ਕੇ ਵਹਿਮ ਕਰਦਾ ਅਗਲਾ, ਦੋ ਟਾਈਮ ਤਸੱਲੀ ਕਰਕੇ ਫਿਰ ਖਰੀਦ ਸਕਦੇ ਹੋ। ਪਰ ਉਹ ਮੱਝ ਦੇ ਵਿੱਚ ਕਮੀ ਕੋਈ ਨਹੀਂ, ਘਰ ਦੀ ਮੱਝ ਆ। ਵਪਾਰ ਤਾਂ ਨਹੀਂ ਕਰਦੇ ਬਾਈ?
ਵਪਾਰ ਹੀ ਕਰਦੇ।
ਵਪਾਰ ਕਰਦੇ, ਵਪਾਰ ਕਰਦੇ ਬਾਈ।
ਉਹ ਗੱਬਣਾ ਤੋਂ ਟੁਕੜਾ ਲਿਆ ਕੇ ਪਾਲ।
ਠੀਕ ਹੈ, ਮੰਨ ਲਾ ਵੀ ਬਾਹਲਾ ਨਹੀਂ, ਸੌਂਕੀਆ ਜਿਹਾ ਕਰਦੇ। ਠੀਕ ਹੈ, ਸੌਂਕੀਆ ਕੰਮ ਆ ਬਾਈ ਦਾ, ਰੱਲੇ ਤੋਂ ਆ, ਮਾਨਸਾ ਜ਼ਿਲ੍ਹਾ, ਤੇ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ।
ਕੋਈ ਗੱਲ ਹੈ ਕਿ ਮਾੜਾ ਧੰਨ ਨਹੀਂ ਲਿਆਉਂਦੇ ਯਾਰ ਆਪਾਂ ਸਰਸ ਨਹੀਂ ਜਾਣੇ।
ਲੈ ਵੀ ਮਿੱਤਰੋ, ਚੰਗੀ ਝੋਟੀ ਦਿਖਾਉਣ ਲੱਗੇ ਤੁਹਾਨੂੰ ਹਨਾ, ਪੂਰੀ ਟੌਪ ਕਲਾਸ ਤੇ ਬਾਕੀ ਆਰਡਰ ਆਰਡਰ ਦੀ ਜਿਹੜੀ ਸਪੇਸ ਬਹੁਤ ਸੋਹਣੀ ਆ। ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ ਤੇ ਸ਼ਾਨਦਾਰ ਆਰਡਰ ਆ ਪੂਰਾ। ਤੇ ਸਿੰਘ ਚੰਗਾ ਲੱਗਿਆ, ਪਿੱਠ ਪੁੜੇ ਦੀ ਬਣਤਰ ਦੀ ਗੱਲ ਕਰੀਏ ਜੇ, ਦੁੱਧ ਵਾਲੀ ਹੈਵੀ ਝੋਟੀ ਹੈਗੀ ਤੇ ਬਾਕੀ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦੇ ਦਿਆਂਗੇ ਤੇ ਤੁਸੀਂ ਪੂਰਾ ਗੌਰ ਨਾਲ ਦੇਖ ਲਓ, ਤੇ ਬਾਕੀ ਆਪਾਂ ਸਾਰੀ ਗੱਲਬਾਤ ਬਾਈ ਨਾਲ ਕਰਦੇ ਹਾਂ। ਬੰਨਦੇ ਬਾਈ, ਬੰਨਦੇ। ਤੇ ਤਾਜ਼ੀ ਸੂਈ ਹੈ ਮੇਨ ਗੱਲ, ਤੇ ਬਾਕੀ ਬਾਈ ਲੱਗਦਾ ਵੀ ਹਰਿਆਣੇ ਚੋਂ ਆਇਆ, ਤੇ ਪੂਰੀ ਪ੍ਰੋਪਰ ਆਪਾਂ ਜਾਣਕਾਰੀ ਲੈਣੀ। ਬਾਕੀ ਕਰਦੇ ਹਾਂ ਗੱਲਬਾਤ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅਮ ਬਾਈ ਪਿੰਡ ਦੱਸੋ ਪਹਿਲਾਂ ਤਾਂ।
ਰਤਨਗੜ੍ਹ ਜੀ, ਫਤਿਹਾਬਾਦ ਜੀ, ਹਰਿਆਣਾ।
ਰਤਨਗੜ੍ਹ, ਜਿਹੜਾ ਬਾਈ ਫਤਿਹਾਬਾਦ। ਮੋਬਾਈਲ ਨੰਬਰ ਬੋਲੋ ਬਾਈ।
ਪਚਾਸੀ ਸੱਤ ਸੌ ਪੂਰਾ ਜੀ, ਅਠਾਰਾਂ ਅੱਠ ਸੌ ਪੱਚੀ ਹੈ ਜੀ।
ਜੀ ਠੀਕ ਹੈ। ਤੇ ਬਾਈ ਨਾਮ ਕੀ ਦੱਸਿਆ ਸੀਗਾ?
ਅਮਰਜੀਤ ਸਿੰਘ ਹੈ ਜੀ।
ਅਮਰਜੀਤ। ਅਮਰਜੀਤ, ਜੇ ਬਾਈ ਗੱਲ ਕਰੀਏ ਝੋਟੀ ਦੀ, ਮੰਨ ਲਾ ਕਿੰਨੇ ਸੂਏ ਬਾਈ?
ਪਹਿਲਣ ਹੈ ਜੀ।
ਪਹਿਲਣ, ਠੀਕ ਹੈ।
ਹਾਂਜੀ, ਅੱਜ ਚੌਥਾ ਦਿਨ ਸੂਈ ਨੂੰ ਹੈ ਜੀ।
ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਅਮਰਜੀਤ? ਠੀਕ ਹੈ। ਲੈ ਮਿੱਤਰੋ, ਚਾਰ ਦਿਨਾਂ ਦੀ ਸੂਈ ਆ, ਸਾਹਮਣੇ ਬੱਚਾ ਬੈਠਾ ਦੇਖ ਵੀ ਸਕਦੇ ਤੁਸੀਂ। ਤੇ ਝੋਟੀ ਦੇ ਵਿੱਚ ਕਮੀ ਜੇ ਗੱਲ ਕਰੀਏ ਕੋਈ ਨਹੀਂ ਹੈਗੀ, ਆਰਡਰ ਆਰਡਰ ਦੀ ਸਪੇਸ ਥਣਾ ਦੀ ਜਿਹੜੀ ਬਹੁਤ ਚੰਗੀ ਆ। ਤੇ ਅਮਰਜੀਤ ਬਾਈ ਹੁਣ ਦੁੱਧ ਫਿਲਹਾਲ ਕਿੰਨਾ ਤਿਆਰ ਆ?
ਹੁਣ ਬਾਰਾਂ ਸਾਢੇ ਬਾਰਾਂ ਲੀਟਰ ਤਿਆਰ ਹੈ ਜੀ। ਪਹਿਲਣ ਚ ਤਿਆਰ ਹੈ ਜਮਨ ਨੈਟ ਜੀ।
ਸਾਢੇ ਬਾਰਾਂ ਲੀਟਰ ਤਿਆਰ ਆ। ਠੀਕ ਆ। ਤੇ ਮੰਨ ਲਾ ਪਾਊ ਹੋਰ ਦੁੱਧ?
ਹਾਂ, ਪੰਦਰਾਂ ਪਲੱਸ ਦਊਗੀ ਜੀ ਦੁੱਧ।
ਠੀਕ ਆ, ਠੀਕ ਆ। ਤੇ ਹਰਿਆਣੇ ਦੇ ਵਿੱਚੋਂ ਰਹਿ ਜਾਂਦਾ ਬਾਈ ਆਪਣਾ ਪਿੰਡ ਹਨਾ?
ਹਾਂਜੀ ਹਾਂਜੀ, ਹਰਿਆਣਾ ਖਾਸ।
ਠੀਕ ਆ। ਤੇ ਅਮਰਜੀਤ ਰੇਟ ਦੀ ਗੱਲ ਕਰੀਏ ਬਾਈ, ਰੇਟ ਕੀ ਆਂਦਾ?
ਮੁੱਲ ਇੱਕ ਚਾਲੀ ਹੈ ਜੀ।
ਠੀਕ ਹੈ। ਮਾਨਤਾਨ?
ਮਾਨਤਾਨ ਇੱਕ ਤੀਹ ਦੀ ਦੇ ਦਾਂਗੇ ਜੀ।
ਠੀਕ ਹੈ। ਲੈ ਵੀ ਮਿੱਤਰੋ, ਇੱਕ ਤੀਹ ਦੀ ਬਾਈ ਅਮਰਜੀਤ ਕਹਿੰਦਾ ਖਿਲਾ ਦਿਆਂਗੇ। ਤੇ ਆ ਵੀ ਆਪਣੀਆਂ, ਇਹਨੂੰ ਵੀ ਤੋਰ।
ਹਾਂਜੀ
ਤੇ ਇੱਕ ਝੋਟੀ ਹੋਰ ਆ ਬਾਈ ਕੋਲੇ, ਅਮਰਜੀਤ ਕੋਲੇ ਦੋ ਝੋਟੀਆਂ ਲੈ ਗਿਆ ਟੌਪ ਦੀਆਂ ਹਰਿਆਣੇ ਦੇ ਵਿੱਚੋਂ। ਰਤਨਗੜ੍ਹ ਪਿੰਡ ਪਿੰਡ ਆ ਬਾਈ ਦਾ, ਜ਼ਿਲ੍ਹਾ ਫਤਿਹਾਬਾਦ ਰਹਿ ਜਾਂਦਾ। ਤੇ ਇਹਨੂੰ ਵੀ ਤੁਰਦੇ ਚੈੱਕ ਕਰ ਲਓ। ਤੇ ਮੰਨ ਕੇ ਚੱਲੋ ਵੀ ਤਾਜ਼ੀ ਸੂਈ ਆ, ਆਰਡਰ ਦੀ ਜਿਹੜੀ ਸਪੇਸ ਆ ਬਹੁਤ ਸੋਹਣੀ ਦੇਖ ਸਕਦੇ ਹੋ ਹਨਾ। ਤੇ ਬਾਕੀ ਚੰਗੇ ਦੁੱਧ ਵਾਲੀ ਆਰਡਰ ਵਾਲੀ ਝੋਟੀ ਹੈਗੀ ਜੇ ਆਪਾਂ ਗੱਲ ਕਰੀਏ ਹਨਾ। ਤੇ ਬਾਕੀ ਰਤਨ ਕਹਿੰਦਾ ਚੰਗੀਆਂ ਮੱਝਾਂ ਲੈਂਦੇ ਬਾਈ ਆਪਾਂ। ਆਪਣਾ ਅਮਰਜੀਤ ਕਹਿੰਦਾ ਰਤਨਗੜ੍ਹ ਪਿੰਡ ਆ ਬਾਈ ਦਾ ਹਰਿਆਣੇ ਦੇ ਵਿੱਚ। ਤੇ ਇਹ ਵੀ ਤਾਜ਼ੀ ਸੂਈ ਹੋਈ ਆ। ਤੇ ਤਾਜ਼ੀਆਂ ਝੋਟੀਆਂ ਜੇ ਹਰਿਆਣੇ ਦੀਆਂ ਬਹੁਤ ਆਉਂਦੀਆਂ ਇੱਥੇ, ਪਿਛਲੀ ਵਾਰ ਵੀ ਮੰਡੀ ਦੇ ਵਿੱਚ ਵੀ ਹਰਿਆਣੇ ਤੋਂ ਮਾਲ ਬਹੁਤ ਆ ਜਾਂਦਾ। ਤੇ ਅਮਰਜੀਤ ਜੀ ਇਹ ਗੱਲ ਕਰੀਏ, ਇਹ ਝੋਟੀ ਬਈ ਜਿਹੜੀ ਆਪਾਂ ਹੁਣ ਦਿਖਾਈ ਆ, ਕਿਵੇਂ ਸੂਏ ਆ?
ਹਾਂਜੀ, ਇਹ ਦੂਜੇ ਹੈ ਜੀ।
ਦੂਜੇ ਸੂਏ। ਕਹਿ ਦੇਣਾ ਦੀ ਹੋਊਗੀ ਅੱਜ?
ਅੱਜ ਉਹ ਵੀ ਚਾਰ ਪੰਜ ਦਿਨ ਸੀ।
ਠੀਕ ਆ। ਲੈ ਮਿੱਤਰੋ, ਇਹ ਵੀ ਚਾਰ ਪੰਜ ਦਿਨਾਂ ਸੂਈ ਆ। ਸਾਹਮਣੇ ਜਿਹੜਾ ਬੱਚਾ ਤੁਸੀਂ ਦੇਖ ਸਕਦੇ ਹੋ ਮਗਰ ਬਈ ਕੱਟਾ ਕੱਟੀ।
ਕੱਟਾ ਬਣ ਕੱਟੀ ਹੈ ਜੀ।
ਠੀਕ ਆ, ਦੇਖੀ ਨੀ। ਠੀਕ ਆ। ਤੇ ਰਤਨ ਆਪਣਾ ਬਈ ਅਮਰਜੀਤ ਜੇ ਮੰਨ ਲਾ ਦੁੱਧ ਦੀ ਗੱਲ ਕਰੀਏ ਹੁਣ ਕੀ ਰਿਪੋਰਟ ਹੈਗੀ?
ਦੁੱਧ ਹੈਗਾ ਜੀ ਹੁਣ ਗਿਆਰਾਂ ਸਾਢੇ ਗਿਆਰਾਂ ਲੀਟਰ ਤਿਆਰ ਹੈ ਜੀ।
ਸਾਢੇ ਗਿਆਰਾਂ ਲੀਟਰ ਤਿਆਰ ਆ। ਤੇ ਤਸੱਲੀ ਕਰ ਸਕਦਾ ਕੋਈ ਭਰਾ?
ਹਾਂ ਹਾਂ,
ਠੀਕ ਆ। ਘਰੇ ਵੀ ਹੁੰਦੀ ਆਪਣੇ ਕੋਲੇ?
ਹਾਂਜੀ ਹਾਂਜੀ, ਘਰੇ ਵੀ ਵਾਧੂ।
ਠੀਕ ਆ। ਲੈ ਵੀ ਮਿੱਤਰੋ, ਤਸੱਲੀ ਕਰਕੇ ਫੇਰ ਖਰੀਦ ਲਿਓ। ਬਾਈ ਅਮਰਜੀਤ ਕਹਿੰਦਾ ਕੋਈ ਵਹਿਮ ਨਾ ਕਰੋ ਕਿਸੇ ਗੱਲ ਦਾ। ਤੇ ਬਾਕੀ ਥਣਾ ਸਪੇਸ ਤੁਸੀਂ ਦੇਖ ਸਕਦੇ ਹੋ, ਨਿਕਲਵੇਂ ਥਣ ਲੱਗਿਆ, ਹਰਿਆਣੇ ਦੀਆਂ ਝੋਟੀਆਂ ਨੇ। ਤੇ ਅਮਰਜੀਤ ਇਹਦੀ ਰੇਟ ਦੀ ਗੱਲ ਲੈਂਦੀ ਬਈ, ਰੇਟ ਕੀ ਕਰਤਾ?
ਮੁੱਲ ਇੱਕ ਪੈਂਤੀ ਹੈ ਜੀ,
ਇੱਕ ਪੈਂਤੀ। ਮਾਨਤਾਨ?
ਇੱਕ ਵੀਹ ਦੀ ਦੇ ਦਾਂਗੇ ਜੀ।
ਠੀਕ ਆ। ਜੇ ਜੋੜਾ ਲੈਂਦਾ ਕਿੰਨਾ ਮਾਨਤਾਨ ਕਰੇਗਾ ਮੌਕੇ ਦੀ?
ਉਹਦਾ ਦੇਖ ਲੈ ਮੌਕੇ ਤੇ।
ਠੀਕ ਆ, ਖੁਸ਼ ਕਰਕੇ ਤੋਰੇਗਾ।
ਹਾਂਜੀ ਹਾਂਜੀ।
ਲੈ ਵੀ ਅਮਰਜੀਤ ਨਾਲ ਸੰਪਰਕ ਕਰ ਲਿਓ। ਪਿੰਡ ਇੱਕ ਵਾਰੀ ਹੋਰ ਬੋਲ ਦੇ ਬਾਈ।
ਰਤਨਗੜ੍ਹ ਰਤੀਆ, ਜ਼ਿਲ੍ਹਾ ਫਤਿਹਾਬਾਦ ਜੀ।
ਫਤਿਹਾਬਾਦ। ਤੇ ਮੋਬਾਈਲ ਨੰਬਰ ਵੀ ਬੋਲ ਦਿਓ।
ਪਚਾਸੀ ਸੱਤ ਸੌ ਪੂਰਾ ਜੀ, ਅਠਾਰਾਂ ਅੱਠ ਸੌ ਪੱਚੀ।
ਠੀਕ ਆ। ਲੈ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ ਮਿੱਤਰੋ। ਲੈ ਵੀ ਇੱਕ ਝੋਟੀ ਹੋਰ ਦਿਖਾਉਣਾ ਮਿੱਤਰੋ ਤੁਹਾਨੂੰ ਟੌਪ ਦੀ ਹਨਾ। ਤੇ ਗੱਭਣ ਦਿਨ ਲੈਂਦੀ ਆ, ਕੱਚੀ ਹਜੇ ਕਹਿ ਕੇ ਦੇਣੇ ਕੱਚੀ, ਉਹ ਸਾਰੀ ਗੱਲਬਾਤ ਤੁਹਾਨੂੰ ਕਰਾਵਾਂਗੇ। ਥਣਾ ਸਪੇਸ ਦੇਖ ਲਓ ਤੇ ਥਣ ਬਹੁਤ ਸੋਹਣਾ ਲੱਗਿਆ।
ਬਾਬਾ ਕਹਿ ਕੇ ਦੇਣਾ ਜੀ। ਕਿਹੜਾ ਪਿੰਡ ਹੈ ਬਾਬਾ?
ਤੇ ਬਾਕੀ ਜੇ ਆਪਾਂ ਗੱਲ ਕਰੀਏ ਤਾਂ ਆਰਡਰ ਦੀ ਆਰਡਰ ਬਹੁਤ ਸੋਹਣਾ ਖੋਲਦੇ ਹੁੰਦੇ ਆ। ਹਜੇ ਕਹਿੰਦੇ ਦਸ ਕੁ ਦਿਨ ਬਾਕੀ ਆ, ਕਈ ਵਾਰ ਪਸ਼ੂ ਵੱਧ ਘੱਟ ਵੀ ਲੈ ਜਾਂਦਾ, ਤਾਂ ਜਿੰਨੇ ਦਿਨ ਲਊਗੀ ਉਹਨਾਂ ਜ਼ਿਆਦੇ ਤਿਆਰ ਹੋਊਗੀ ਹਨਾ, ਜੇ ਆਪਾਂ ਗੱਲ ਕਰੀਏ। ਤੇ ਬਾਕੀ ਕਮੀ ਕੋਈ ਨਹੀਂ। ਪਹਿਲੇ ਸੂਏ ਸ਼ਾਇਦ ਪਹਿਲੇ ਸੂਏ ਸੂਈ, ਦੂਜਾ ਸੂਆ ਬਾਈ ਕਹਿੰਦਾ ਦੂਜਾ ਸੂਆ ਸੂਗੀ। ਤੇ ਝੋਟੀ ਵੀ ਯਾਰ ਹਨਾ ਕਮਾਲ ਕਰੀ ਜਾਂਦੀ ਆ ਤੇ ਵਜ੍ਹਾ ਵਜ੍ਹਾ ਕਰ ਕਰ ਛੱਡੀ ਆ। ਮੰਡੀ ਦੇ ਵਿੱਚ ਅੱਜ ਬਹੁਤ ਚੰਗੇ ਪਸ਼ੂ ਪਹੁੰਚੇ ਹੋਏ ਆ ਤੇ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ। ਤੇ ਤੁਸੀਂ ਦੇਖ ਸਕਦੇ ਹੋ ਨਾ ਥਣਾ ਥਣਾ ਸਪੇਸ ਤੇ ਝੋਟੀ 'ਚ ਕਮੀ ਮਿੱਤਰੋ ਇਸ ਟਾਈਮ ਕੋਈ ਨਹੀਂ ਲੱਗਦੀ। ਕਰਦੇ ਹਾਂ ਗੱਲਬਾਤ ਬਾਈ ਨਾਲ, ਕੀ ਰਹਿੰਦੀ ਹੈ ਜਾਣਕਾਰੀ।
ਹੋਰ ਜੀ।
ਤੇ ਲੈ ਬਾਈ, ਬਾਈ ਤੋਂ ਲੈਣੀ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ। ਅਹ ਕੀ ਨਾਮ ਬਾਈ? ਮੰਦਰ। ਠੀਕ ਹੈ ਮੰਦਰ, ਪਿੰਡ ਬਾਈ ਸੂਰਤੀਆ। ਤੇ ਬਾਈ ਜੇ ਆਪਾਂ ਝੋਟੀ ਦੀ ਗੱਲ ਕਰੀਏ ਮੰਦਰ, ਕਿੰਨੇ ਸੂਏ ਸੂਗੀ? ਦੂਜੇ ਸੂਏ। ਤੇ ਕਹਿ ਕਿ ਦਿਨ ਲੈਂਦੀ ਹੈ ਬਾਈ? ਦਸ ਦਿਨ। ਲੈ ਵੀ ਮਿੱਤਰੋ ਚੰਗੀ ਝੋਟੀ ਲੈ ਕੇ ਆ ਮੰਦਰ ਸੂਰਤੇ ਪਿੰਡ ਤੋਂ। ਜ਼ਿਲ੍ਹਾ ਬਾਈ ਕਿਹੜਾ ਰਹਿ ਜਾਂਦਾ ਆਪਣਾ? ਬਠਿੰਡਾ। ਠੀਕ ਆ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਸੂਰਤੀਆ।
ਨਹੀਂ, ਬਠਿੰਡਾ ਨਹੀਂ ਪੈਂਦਾ ਸੂਰਤੀਏ ਨੂੰ।
ਹੋਰ
ਸੂਰਤੀਏ ਨੂੰ ਬਠਿੰਡਾ ਪੁੱਤ ਕਿਵੇਂ ਪਊਗਾ? ਸੂਰਤੀਆ ਹਰਿਆਣੇ ਚ ਹੈ, ਸਰਸਾ ਪਊਗਾ, ਸਰਸਾ ਪਊਗਾ।
ਹਰਿਆਣੇ ਚ ਸਰਸਾ ਜ਼ਿਲ੍ਹਾ ਹੈਗਾ, ਸਰਸਾ ਜ਼ਿਲ੍ਹਾ। ਹਾਂ, ਹੱਦ ਤੇ ਰਹਿੰਦਾ, ਹੱਦ ਤੇ ਪਿੰਡ ਆ ਸੂਰਤੀਆ। ਤੇ ਮੰਦਰ ਬਾਈ ਮੰਨ ਲਾ ਪਹਿਲੇ ਤਾਂ ਸੂਏ ਕਿੰਨਾ ਕੁ ਸੀ ਦੁੱਧ ਦਾ? ਪੰਦਰਾਂ ਲੀਟਰ। ਠੀਕ ਹੈ, ਤੇ ਵੀ ਚੰਗੇ ਦੁੱਧ ਦੀ ਉਮੀਦ ਲੱਗਦੀ ਹੈ ਨਾ। ਠੀਕ ਹੈ, ਹਰਿਆਣੇ ਦੀ ਝੋਟੀ ਆ ਮਿੱਤਰੋ, ਹਰਿਆਣੇ ਦਾ ਪਿੰਡ ਆ ਸੂਰਤੀਆ, ਜ਼ਿਲ੍ਹਾ ਸਰਸਾ ਰਹਿ ਜਾਂਦਾ।
ਇਹ ਕਿੰਨੀ ਕਿੰਨੇ ਰੁਪਏ ਦੀ?
ਤੇ ਬਾਈ ਰੇਟ ਕੀ ਕਰਤਾ ਮੰਦਰ?
ਰੇਟ ਇੱਕ ਪੰਜ ਆਈ।
ਇੱਕ ਪੰਜ। ਮਾਨਤਾਨ ਹੋ ਜਾਊਗਾ?
ਹੋ ਜੂਗਾ ਜੀ।
ਠੀਕ ਆ। ਲੈ ਵੀ ਮਿੱਤਰੋ ਬਾਈ ਕਹਿੰਦਾ ਮਾਨਤਾਨ ਵੀ ਹੋ ਜੂ। ਤੁਰਦੀ ਇੱਕ ਵਾਰ ਤੁਸੀਂ ਫੇਰ ਚੈੱਕ ਕਰ ਲਓ।
ਦੇਣੀ ਕਿੰਨੇ ਦੀ ਆ, ਬਸ ਉਹੀ ਗੱਲ ਦਾ।
ਤੇ ਰੇਟ ਵੀ ਜਾਇਜ਼ ਹੈ ਨਾ, ਕੋਈ ਬਾਹਲਾ ਵੀ ਰੇਟ ਨਹੀਂ ਯਾਰ। ਜੇ ਆਪਾਂ ਗੱਲ ਕਰੀਏ ਝੋਟੀ ਝੋਟੀ ਦੇ ਵਿੱਚ ਕਮੀ ਜੇ ਆਪਾਂ ਕਹੀਏ ਕੋਈ ਨਹੀਂ ਹੈਗੀ ਹਨਾ। ਤੇ ਦਿਨ ਲੈਂਦੇ ਦਸ, ਦਸ ਦਿਨਾਂ ਦੇ ਵਿੱਚ ਉਨੀ ਇਹ ਜ਼ਿਆਦੇ ਬਣਦੀ ਜਾਊਗੀ। ਚੰਗੀ ਝੋਟੀ ਹੈ, ਹਰਿਆਣੇ ਦੀ ਆ। ਤੇ ਹਰਿਆਣੇ ਵਾਲੇ ਪਸ਼ੂਆਂ ਦੀ ਜੇ ਆਪਾਂ ਗੱਲ ਕਰੀਏ ਤਾਂ ਅਲੱਗ ਹੀ ਜੀ ਪਛਾਣ ਹੁੰਦੀ ਆ। ਤੇ ਮਹਿੰਦਰ ਬਾਈ ਮੋਬਾਈਲ ਨੰਬਰ ਕਿੰਨਾ ਗਾ?
ਤਰਾਨਵੇਂ ਦਸ ਸਤਾਸੀ ਉਨਾਸੀ ਪੰਜ।
ਜੀ ਠੀਕ ਆ, ਇਹ ਬਾਈ ਮੰਦਰ ਦਾ ਨੰਬਰ ਆ, ਪਿੰਡ ਆ ਸੂਰਤੀਆ ਮਿੱਤਰੋ, ਜ਼ਿਲ੍ਹਾ ਸਰਸਾ। ਤੇ ਸੰਪਰਕ ਜ਼ਰੂਰ ਕਰ ਲਿਓ, ਝੋਟੀ ਚੰਗੀ ਲੱਗੀ। ਪਰ ਝੋਟੀ ਦੇ ਵਿੱਚ ਕਮੀ ਇਸ ਟਾਈਮ ਕੋਈ ਨਹੀਂ ਹੈਗੀ ਤੇ ਜਿੰਨੇ ਦਿਨ ਲਊਗੀ ਉਨਾ ਹੀ ਆਰਡਰ ਜ਼ਿਆਦਾ ਖੋਲੂਗੀ। ਸੰਪਰਕ ਜ਼ਰੂਰ ਕਰ ਲਿਓ। ਬਾਕੀ ਅੱਜ ਮੰਡੀ ਦੀ ਗੱਲ ਕਰੀਏ ਬਾਈ ਦੋਸਤੋ ਬਹੁਤ ਭਰੀ ਹੋਈ ਹੈ। ਤੇ ਬਾਕੀ ਆਹ ਵਪਾਰੀ ਆਪਣਾ ਚੰਗੀਆਂ ਮੱਝਾਂ ਲੈਂਦੇ ਆ ਬੁਰਜ ਰਾਠੀ ਤੋਂ ਵਪਾਰੀ, ਤੇ ਆਰਡਰ ਜਿਹੜਾ ਮੱਝ ਦਾ ਫਾਸਮਾ ਜਾਂਦਾ।
ਮੱਝਾਂ ਵੀ ਚੰਗੀਆਂ ਚੰਗੀਆਂ ਜੀ।
ਤੇ ਚੰਗੇ ਪਸ਼ੂਆਂ ਦੀ ਜਿਹੜੀ ਡਿਮਾਂਡ ਜ਼ਿਆਦੇ ਆ ਮੰਡੀ ਦੇ ਵਿੱਚ, ਤੇ ਮਾਨਸਾ ਮੰਡੀ ਬਹੁਤ ਭਰਦੀ ਆ। ਤੇ ਝੋਟੀ ਦੇ ਵਿੱਚ ਇਹਦੇ ਵਿੱਚ ਵੀ ਕਮੀ ਕੋਈ ਹੈ ਨਹੀਂ ਤੇ ਲੈ ਕੇ ਆਏ ਆ। ਤੇ ਬਾਕੀ ਅੱਜ ਜੇ ਆਪਾਂ ਪਸ਼ੂਆਂ ਦੀ ਗੱਲ ਕਰੀਏ ਤਾਂ ਪਸ਼ੂ ਬਹੁਤ ਚੰਗੇ ਪਹੁੰਚੇ ਹੋਏ ਦੋਸਤੋ। ਤੇ ਪੂਰੀ ਆਪਾਂ ਸਾਰੀ ਅਪਡੇਟ ਤੁਹਾਨੂੰ ਮੰਡੀ ਦਿਖਾਉਂਦੇ ਰਵਾਂਗੇ। ਤੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਜਿਹੜੇ ਭਰਾ ਪਹਿਲੀ ਵਾਰ ਦੇਖ ਰਹੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਘੰਟੀ ਦੇ ਬਟਨ ਪ੍ਰੈਸ ਕਰਕੇ ਰੱਖੋ ਤਾਂ ਕਿ ਹਰੇਕ ਵੀਡੀਓ ਤੁਹਾਨੂੰ ਨੋਟੀਫਿਕੇਸ਼ਨ ਪਹਿਲਾਂ ਮਿਲ ਸਕੇ।
ਲੈ ਵੀ ਦੋਸਤੋ ਨੇ ਆਪਾਂ ਇੱਕ ਝੋਟੀ ਹੋਰ ਦਿਖਾਉਣਾ ਤੋਰ ਕੇ ਤੁਹਾਨੂੰ, ਤੇ ਝੋਟੀ ਕੀ ਨਾ ਬੋਡੀ ਬਣਤਰ ਵਾਲੀ ਬਹੁਤ ਸੋਹਣੀ ਆ ਤੇ ਸਿੰਗ ਜ਼ਰੂਰ ਖੁੱਲਿਆ। ਤੇ ਬਾਕੀ ਥਣਾ ਥੁਣਾ ਦੀ ਗੱਲ ਕਰੀ ਤਾਂ ਬਾਹਲਾ ਸੋਹਣਾ ਆਰਡਰ ਲੱਗਿਆ ਹੋਇਆ ਤੇ ਪੂਰੇ ਸਪੇਸ ਵਾਲੇ ਜਿਹੜੇ ਥਣ ਲੱਗੇ ਹੋਏ ਨੇ। ਤੇ ਬਾਕੀ ਆਪਾਂ ਪੂਰੀ ਗੱਲਬਾਤ ਆ ਜਿਹੜੀ ਬਾਈ ਨਾਲ ਕਰਾਵਾਂਗੇ। ਤੇ ਬੰਨ ਤੇ ਬਾਈ ਲੈ ਜਾ, ਤਾਜੀ ਸੂਈ ਹੋਈ ਆ ਤੇ ਬੋਡੀ ਕਰੈਕਟਰ ਜਾਂ ਆਪਾਂ ਕਹੀਏ ਦੁੱਧ ਵਾਲੇ ਬਹੁਤ ਸੋਹਣੇ ਆ ਮੱਝ ਦੇ, ਤੇ ਹੈਵੀ ਮੱਝ ਆ ਜ਼ਬਰਦਸਤ, ਪੂਰੀ ਜ਼ਬਰਦਸਤ ਹੈਵੀ ਮੱਝ ਹੈਗੀ। ਤੇ ਥਣਾ ਥੁਣਾ ਦੀ ਗੱਲ ਕਰੀਏ ਨਾ, ਬਣਤਰ ਬਹੁਤ ਸੋਹਣੀ ਆ। ਤੇ ਸਾਹਮਣੇ ਤੁਹਾਨੂੰ ਬੱਚਾ ਵੀ ਦਿਖਾ ਦਿੰਦੇ, ਤੇ ਬੱਚਾ ਸਾਹਮਣੇ ਜਿਹੜਾ ਸਾਹਮਣੇ ਖੜਾ ਗਾ ਤੇ ਤਾਜੀ ਸੂਈ ਹੋਈ ਆ ਮੇਨ ਗੱਲ। ਤੇ ਬਾਕੀ ਪੂਰੀ ਆਪਾਂ ਪ੍ਰੋਪਰ ਜਾਣਕਾਰੀ ਬਾਈ ਤੋਂ ਲੈਣੀ। ਬਾਕੀ ਬਾਈ ਨਾਲ ਕਰਦੇ ਆਂ ਗੱਲਬਾਤ ਤੇ ਪੁੱਛਦੇ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ। ਬਾਈ ਨਾਮ ਦੱਸੋ ਆਪਣਾ।
ਜਸਪ੍ਰੀਤ
ਜਸਪ੍ਰੀਤ, ਠੀਕ ਆ। ਤੇ ਜਸਪ੍ਰੀਤ ਬਾਈ ਪਿੰਡ ਕਿਹੜਾ?
ਮਾਨ
ਕਮਾਲੂ, ਠੀਕ ਆ। ਜ਼ਿਲ੍ਹਾ ਬਠਿੰਡਾ, ਕੁੱਬਿਆਂ ਕੋਲੇ, ਠੀਕ ਆ।
ਜ਼ਿਲ੍ਹਾ
ਤੇ ਜਸਪ੍ਰੀਤ ਜੇ ਆਪਾਂ ਬਾਈ ਆਹ ਝੋਟੀ ਦੀ ਮੰਨ ਲਾ ਗੱਲ ਕਰੀਏ ਤਾਂ ਕਿੰਨੇ ਸੂਏ ਸੂਈ ਹੋਈ ਆ? ਤੀਜੇ ਸੂਏ, ਠੀਕ ਆ। ਕਰਦੀ ਆਪਣੀ?
ਹਾਂ ਵੀ ਕਰ।
ਠੀਕ ਆ, ਤੀਜੇ ਸੂਏ ਸੂਈ ਹੋਈ ਆ ਮਿੱਤਰੋ। ਕਿੰਨੇ ਦਿਨ ਹੋ ਗਏ ਜਸਪ੍ਰੀਤ ਅੱਜ ਬਾਈ?
ਅੱਜ ਬਈ ਚੌਥਾ ਦਿਨ ਆ।
ਚੌਥਾ ਦਿਨ, ਠੀਕ ਆ। ਤੇ ਦੁੱਧ ਬਾਈ ਹੁਣ ਇਸ ਟਾਈਮ ਕਿੰਨਾ ਗਾ?
ਦੁੱਧ ਬਈ ਬਾਰਾਂ ਤੇਰਾਂ ਕਿਲੋ ਇਸ ਟਾਈਮ ਹੈਗਾ।
ਬਾਰਾਂ ਤੇਰਾਂ ਕਿਲੋ ਇਸ ਟਾਈਮ ਹੈਗਾ ਗਾ, ਬਾਰਾਂ ਤੋਂ ਉੱਤੇ ਹੋਊਗਾ, ਠੀਕ ਆ।
ਬਾਰਾਂ ਤੋਂ ਉੱਤੇ ਹੋਊ।
ਤੇ ਕਿੰਨਾ ਕੁ ਦੁੱਧ ਪਾ ਦਿੰਦੀ ਆ ਬਾਈ ਜਸਪ੍ਰੀਤ?
ਹੈ ਵੀ
ਦੁੱਧ ਕਿੰਨਾ ਕੁ ਪਾ ਦੂਗੀ ਤੇਰੇ ਹਿਸਾਬ ਨਾਲ?
ਦੁੱਧ ਬਈ ਪੰਦਰਾਂ ਲੀਟਰ ਕੱਢ
ਕੱਢਦੀ ਆ, ਠੀਕ ਆ। ਲੈ ਵੀ ਮਿੱਤਰੋ, ਪੰਦਰਾਂ ਲੀਟਰ ਵਾਲੀ ਦੁੱਧ ਵਾਲੀ ਮੱਝ ਆ ਗਈ ਤੇ ਘਰ ਦੀ ਆ ਬਾਕੀ। ਤੇ ਪਿਛਲੇ ਸੂਏ ਕਹਿੰਦਾ ਬਾਈ ਕਹਿੰਦਾ ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾਗਾ, ਤੇ ਬਾਕੀ ਹੁਣ ਬਾਰਾਂ ਲੀਟਰ ਇਸ ਟਾਈਮ ਉੱਪਰ ਹੀ ਆ, ਬਾਰਾਂ ਲੀਟਰ ਤੋਂ ਤਿਆਰ ਆ। ਤੇ ਬਾਕੀ ਜਸਪ੍ਰੀਤ ਇੱਕ ਵਾਰੀ ਬਾਈ ਮੋਬਾਈਲ ਨੰਬਰ ਬੋਲੀ।
ਪਚਾਨਵੇਂ ਤਿੰਨ ਸੌ ਅੱਠ ਚੁਰਾਨਵੇਂ ਅੱਠ
ਹੂੰ ਠੀਕ ਆ। ਪਿੰਡ ਬਾਈ ਦਾ ਕਮਾਲੂ ਆ, ਜ਼ਿਲ੍ਹਾ ਬਠਿੰਡਾ ਰਹਿ ਜਾਂਦਾ। ਤੇ ਰੇਟ ਦੀ ਗੱਲ ਹੈ ਜਸਪ੍ਰੀਤ ਬਾਈ, ਰੇਟ ਕੀ ਕਰਤਾ?
ਇੱਕ।
ਇੱਕ ਤੀਹ, ਮਾਨਤਾਨ ਹੋ ਜਾਊਗਾ, ਠੀਕ ਆ। ਲੈ ਮਿੱਤਰੋ, ਰੇਟ ਕਰਦਾ ਬਾਈ ਇੱਕ ਤੀਹ, ਤਾਜੀ ਸੂਈ ਹੋਈ ਆ ਤੇ ਮਾਨਤਾਨ ਬਾਈ ਕਹਿੰਦਾ ਜ਼ਰੂਰ ਕਰਕੇ ਤੋਰਾਂਗੇ। ਪਿੰਡ ਆ ਬਾਈ ਦਾ ਕਮਾਲੂ ਤੇ ਕੁੱਬਿਆਂ ਦੇ ਨਾਲ ਰਹਿੰਦਾ, ਜ਼ਿਲ੍ਹਾ ਬਠਿੰਡਾ। ਲੈ ਵੀ ਦੋਸਤੋ ਨੇ ਇੱਕ ਝੋਟੀ ਤੋਰ ਕੇ ਦਿਖਾਉਣੇ ਆ ਤੇ ਕੂਸੋਂ ਜ਼ਰੂਰ ਲੈਂਦੀ ਆ, ਪਰ ਲੇਵਾ ਲੂਵਾ ਗਿਆ ਨਾ ਬਾ ਕਮਾਲ ਕਰੀ ਪਈ ਆ। ਤੇ ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ ਤੇ ਬਾਕੀ ਆਪਾਂ ਪੂਰੀ ਜਾਣਕਾਰੀ ਬਾਈ ਤੋਂ ਲਵਾਂਗੇ। ਥਣਾ ਥੁਣਾ ਦੀ ਗੱਲ ਕਰੀਏ ਸਪੇਸ ਦੀ ਤਾਂ ਬਹੁਤ ਚੰਗਾ ਥਣ ਲੱਗਾ ਇਧਰ ਲੈ ਬਾਈ ਲੰਬਾ ਲੰਬਾ।
ਉਧਰ ਤੋਰ ਕੇ ਪਰਾਂ ਲਿਆ।
ਤੇ
ਕੋਈ ਨੀ, ਕੋਈ ਆਰਾਮ ਨਾਲ।
ਬਾਕੀ ਬਹੁਤ ਸੋਹਣਾ ਥਣ ਲੱਗਾ ਨਿਖੜਵਾਂ ਤੇ ਲੇਵਾ ਕੀ ਨਾ ਬਹੁਤ ਸੋਹਣਾ ਫਸਵਾਂ ਤੇ ਹਵਾਨਾ ਪੱਟਾਂ ਦੇ ਵਿੱਚ ਜਦੋਂ ਤੁਰਦੀ ਆ ਤੇ ਤਾਂ ਧੱਕ ਪਾਉਂਦੀ ਜਾਂਦੀ ਆ। ਤੇ ਗਾਹ ਕੇ ਬਹੁਤ ਲੱਗਿਆ ਫਿਰਦਾ ਸਵੇਰ ਦਾ ਤੇ ਤਾਜ਼ੀ ਸੂਈ ਹੋਈ ਆ। ਤੇ ਬਾਕੀ ਥੋੜੇ ਟਾਈਮ ਦੇ ਵਿੱਚ ਹੀ ਸੇਲ ਹੋ ਜਾਣੀ ਆ।
ਰਾਤ ਸੂਈ ਬਈ, ਰਾਤ ਰਾਤ ਸੂਈ ਆ ਤੇ ਮਗਰ ਕੱਟੀ ਉਹ ਸਾਹਮਣੇ ਬੈਠੀ ਆ ਮੂਹਰ ਦੀ, ਮੈਂ ਇੱਕ ਵਾਰੀ ਦਿਖਾ ਦਿੰਦਾ ਤੁਹਾਨੂੰ। ਤੇ ਪਰ ਮੰਡੀ ਦੇ ਵਿੱਚ ਵਧੀਆ ਧੱਕ ਪਾਉਂਦੀ ਫਿਰਦੀ ਆ ਤੇ ਗਾਹਕ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਲੱਗਿਆ ਪਿਆ ਗਾ। ਤੇ ਥੋੜੇ ਟਾਈਮ ਦੇ ਵਿੱਚ ਹੀ ਇਹ ਜਿਹੜੀ ਝੋਟੀ ਹੈ ਸੇਲ ਹੋ ਜਾਣੀ ਆ ਮੱਝ ਆ ਜਿਹੜੀ। ਤੇ ਬਾਕੀ ਪੂਰੀ ਆਪਾਂ ਜਾਣਕਾਰੀ ਬਾਈ ਤੋਂ ਲੈਣੀ ਤੇ ਬਾਕੀ ਪੂਰੀ ਡਿਟੇਲ ਲੈਣੇ ਬਾਈ ਤੋਂ ਕੀ ਕਹਿੰਦਾ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਨਾਮ ਦੱਸੋ ਜੀ ਪਹਿਲਾਂ ਆਪਣਾ।
ਮੇਰਾ ਨਾਮ ਹੈ ਕੈਪਟਨ ਗੁਰਚਰਨ ਸਿੰਘ।
ਕੈਪਟਨ ਗੁਰਚਰਨ ਸਿੰਘ ਜੀ, ਠੀਕ ਹੈ। ਗੁਰਚਰਨ ਸਿੰਘ ਜੀ, ਪਿੰਡ ਜੀ ਆਪਣਾ?
ਪਿੰਡ ਮੇਰਾ ਬਾਜੇ ਵਾਲਾ ਹੈ ਜੀ।
ਵਾਜੇ ਵਾਲਾ, ਜ਼ਿਲ੍ਹਾ ਜੀ?
ਜ਼ਿਲ੍ਹਾ ਮਾਨਸਾ ਜੀ।
ਠੀਕ ਆ, ਮੋਬਾਈਲ ਨੰਬਰ ਬੋਲੋ ਜੀ ਇੱਕ ਵਾਰੀ।
ਸਤਾਨਵੇਂ ਸੱਤ ਸੌ ਬਾਨਵੇਂ ਸਤਾਈ ਪੰਜ ਸੌ ਸੋਲਾਂ।
ਠੀਕ ਆ ਜੀ। ਠੀਕ ਆ। ਲੈ ਮਿੱਤਰੋ, ਬਾਈ ਦਾ ਪਿੰਡ ਆ ਬਾਜੇ ਵਾਲਾ ਤੇ ਬਾਈ ਕੈਪਟਨ ਆ ਫੌਜ ਦੇ ਵਿੱਚੋਂ। ਤੇ ਬਾਕੀ ਅੱਜ ਝੋਟੀ ਲੈ ਕੇ ਆਇਆ ਤਾਂ ਚੰਗੀ ਜਮਾ ਸਿਰਾ ਗੱਲਬਾਤ ਆ। ਤੇ ਬਾਕੀ ਪੂਸ ਥੋੜਾ ਜ਼ਰੂਰ ਉਹ ਕਰਦੀ ਆ ਤੇ ਨਹੀਂ ਇਸ ਟਾਈਮ ਕਮੀ ਕੋਈ ਨਹੀਂ। ਤੇ ਬਾਈ ਜੀ, ਤੇ ਆਪਾਂ ਗੱਲ ਕਰੀਏ ਕਦੋਂ ਸੂਈ ਹੈ ਇਹ?
ਇਹ ਰਾਤ ਸੂਈ ਹੈ ਜੀ ਅੱਠ ਵਜੇ।
ਰਾਤ ਸੂਈ ਅੱਠ ਵਜੇ। ਤੇ ਮੰਨ ਲਓ ਕਿੰਨੇ ਸੂਏ ਜੀ?
ਇਹ ਚੌਥੇ ਸੂਏ ਹੈ ਜੀ।
ਚੌਥੇ ਸੂਏ ਜੀ, ਠੀਕ ਆ। ਤੇ ਦੁੱਧ ਮੰਨ ਲਾ ਕੀ ਰਿਪੋਰਟ ਸੀਗੀ ਪਿਛਲੇ ਸੂਏ?
ਬਾਰਾਂ ਲੀਟਰ ਚੋਇਆ ਜੀ ਦੋ ਤਿੰਨ ਸੂਏ ਮੈਂ।
ਬਾਰਾਂ ਲੀਟਰ ਚੋਇਆਗਾ, ਠੀਕ ਆ। ਤੇ ਇਸ ਟਾਈਮ ਤਾਂ ਰਾਤ ਹੀ ਸੂਈ ਹੈ ਨਾ, ਦੁੱਧ ਤਾਂ ਮੰਨ ਲਓ ਕੋਈ ਜਰੀਏ ਤੁਸੀਂ ਦੇਖ ਵੀ ਸਕਦੇ ਹੋ ਤੇ ਤਾਜ਼ੀ ਸੂਈ ਹੈ ਰਾਤ। ਤੇ ਬਾਈ ਜੀ ਰੇਟ ਦੀ ਗੱਲ ਲੈਂਦੀ, ਰੇਟ ਕੀ ਕਰਤਾ?
ਰੇਟ ਕੀਤਾ ਜੀ ਇੱਕ ਲੱਖ ਪੰਜ ਹਜ਼ਾਰ ਰੁਪਏ।
ਇੱਕ ਲੱਖ ਪੰਜ ਹਜ਼ਾਰ ਰੁਪਇਆ। ਤੇ ਮਾਨਤਾਨ ਹੋਊ ਜੀ?
ਹਾਂਜੀ।
ਠੀਕ ਆ। ਲੈ ਵੀ ਮਾਨਤਾਨ ਜ਼ਰੂਰ ਕਰਕੇ ਤੋਰਨਗੇ। ਤੇ ਇੱਕ ਵਾਰੀ ਮੋਬਾਈਲ ਨੰਬਰ ਬੋਲੋ ਜੀ।
ਸਤਾਨਵੇਂ ਸੱਤ ਸੌ ਬਾਨਵੇਂ ਸਤਾਈ ਪੰਜ ਸੌ ਸੋਲਾਂ।
ਠੀਕ ਆ ਜੀ। ਠੀਕ ਆ। ਪਿੰਡ ਆ ਬਾਈ ਦਾ ਬਾਜੇ ਵਾਲਾ, ਜ਼ਿਲ੍ਹਾ ਦੋਸਤੋ ਮਾਨਸਾ ਤੇ ਇਸ ਟਾਈਮ ਮਾਨਸਾ ਮੰਡੀ ਦੇ ਵਿੱਚ ਪਹੁੰਚਿਆ ਤੇ ਚੰਗੀ ਝੋਟੀ ਲੈ ਕੇ ਆਇਆ। ਤੇ ਬਾਈ ਨਾਲ ਸੰਪਰਕ ਜ਼ਰੂਰ ਕਰ ਲਓ, ਜਾਇਜ਼ ਰੇਟ ਦੀ ਆ, ਇੱਕ ਪੰਜ ਮੁੱਲ ਕਰਿਆ ਤੇ ਬਾਕੀ ਮਾਨਤਾਨ ਜ਼ਰੂਰ ਹੋ ਜਾਊਗਾ। ਲੈ ਵੀ ਦੋਸਤੋ ਨੇ ਇੱਕ ਆਪਾਂ ਬਾਈ ਵਹਿੜ ਲੈ ਕੇ ਆਇਆ ਤੇ ਵਹਿੜ ਕੀ ਨਾ ਕੱਦ ਕੁੱਦ ਬਾਹਲਾ ਚੰਗਾ। ਤੇ ਬਾਕੀ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ ਤੇ ਤਾਜ਼ੀ ਸੂਈ ਹੋਈ ਆ, ਰਾਤ ਸੂਈ ਹੈ। ਤੇ ਬਾਕੀ ਪੂਰੀ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ। ਆਰਡਰ ਦਾ ਜਿਹੜਾ ਸਾਈਜ਼ ਆ ਸੋਹਣਾ, ਥੋੜਾ ਨਿਖੜਵਾ ਥਣ ਲੱਗਿਆ ਤੇ ਬਾਕੀ ਥੋੜਾ ਸੂਣ ਦਾ ਕਰਕੇ ਕਈ ਵਾਰ ਜਾਗੜੀ ਜਿਵੇਂ ਇੱਕ ਬਰਸਾਤ ਸੀਗੀ ਤੇ ਬਾਕੀ ਉਧਰੋਂ ਸੂਪੀ ਤੇ ਥੋੜਾ ਜਿਹਾ ਐਸ ਲੋਟ ਕਰਕੇ ਹੋ ਜਾਂਦਾ ਬੰਨ ਦੇ ਬਾਈ। ਬਾਕੀ ਪੂਰੀ ਡਿਟੇਲ ਲੈਣੇ ਆਪਾਂ ਬਾਈ ਤੋਂ ਤੇ ਗੱਲਬਾਤ ਕਰਦੇ ਆਂ, ਪੁੱਛਦੇ ਆਂ। ਤੇ ਬੈੜ ਚੰਗੀ ਬਹੁਤ ਆ ਜੇ ਆਪਾਂ ਕਹਦੀਏ, ਥੋੜਾ ਜਿਹਾ ਰਾਤ ਸੂਈ ਹੋਈ ਆ ਤੇ ਥੋੜਾ ਜਿਹਾ ਬੱਸੀ ਮਗਰ ਹੌਂਕ ਜ਼ਰੂਰੀ ਹੈ ਕਿਉਂਕਿ ਗਰਮੀ ਜ਼ਿਆਦਾ ਮੰਨਦੀ ਹੁੰਦੀ ਆ।
ਬੱਚੀ
ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਨਾਮ ਦੱਸਿਓ ਆਪਣਾ।
ਰਣਜੀਤ ਸਿੰਘ।
ਗੁਰਜੀਤ, ਠੀਕ ਆ। ਤੇ ਗੁਰਜੀਤ ਬਾਈ ਪਿੰਡ?
ਬੁਢਲਾਡਾ।
ਬੁਢਲਾਡਾ, ਠੀਕ ਹੈ। ਇੱਕ ਵਾਰੀ ਨੰਬਰ ਬੋਲਿਓ ਬਾਈ।
ਪਚਾਨਵੇਂ ਜ਼ੀਰੋ ਉੱਨੀ ਛਿਹੱਤਰ ਜ਼ੀਰੋ ਸਤਾਈ।
ਠੀਕ ਹੈ। ਤੇ ਗੁਰਜੀਤ ਜੀ ਆਪਾਂ ਬੈੜ ਦੀ ਗੱਲ ਕਰੀਏ ਬਾਈ, ਕਿੰਨੇ ਸੂਏ ਬੈੜ ਹੈ ਇਹ?
ਇਹਦਾ ਦੂਜਾ ਸੂਆ ਹੈ।
ਦੂਜਾ ਸੂਆ, ਠੀਕ ਆ। ਤੇ ਮੰਨ ਲਾ ਹੁਣ ਰਾਤ ਸੂਈ ਹੋਈ ਆ ਬਾਈ, ਤੇ ਦੁੱਧ ਮੰਨ ਲਾ ਕਿੰਨਾ ਕੁ ਪਾ ਦੂ ਬਾਈ?
ਹਾਂਜੀ, ਰਾਤ ਦੁੱਧ ਪਾ ਦੂ।
ਬਾਈ ਤੇਈ ਕਿਲੋ। ਕੱਦ ਕਾਠ ਬਹੁਤ ਹਨਾ, ਤੇ ਬਾਕੀ ਚੰਗੀ ਬਹਿੜਾ ਮਿੱਤਰੋ, ਕੱਦ ਕਾਠ ਤੁਸੀਂ ਦੇਖ ਹੀ ਸਕਦੇ ਹੋ ਤੇ ਬਾਕੀ ਤਾਜ਼ੀ ਸੂਈ ਆ। ਤੇ ਗੁਰਜੀਤ ਬਾਈ, ਮੋਬਾਈਲ ਨੰਬਰ ਬੋਲ ਪਹਿਲਾਂ ਇੱਕ ਵਾਰੀ।
ਪਚਾਨਵੇਂ ਜ਼ੀਰੋ ਉੱਨੀ ਛਿਹੱਤਰ ਜ਼ੀਰੋ ਸਤਾਈ।
ਠੀਕ ਹੈ, ਤੇ ਰੇਟ ਦੀ ਗੱਲ ਐ ਗੁਰਜੀਤ, ਰੇਟ ਕੀ ਕਰਤਾ ਬਈ?
ਰੇਟ ਪੈਂਹਠ ਹਜ਼ਾਰ ਰੁਪਏ।
ਪੈਂਹਠ ਹਜ਼ਾਰ, ਮਾਨਤਾਨ ਹੋਊ?
ਉਹ ਤਾਂ ਮੌਕੇ ਤੇ ਹੋ ਜੂ।
ਮੌਕੇ ਦੀ ਗੱਲ ਆ। ਰੇਟ ਦੋਸਤੋ ਮੰਡੀ ਹਿਸਾਬ ਕਰਿਆ ਹੋਇਆ ਇਹਨੇ ਪੈਂਹਠ ਹਜ਼ਾਰ, ਤੇ ਬਾਕੀ ਮੌਕੇ ਦੀ ਗੱਲ ਆ, ਕੋਈ ਗਾਹਕ ਲੱਗਦਾ ਮਾਨਤਾਨ ਜ਼ਰੂਰ ਹੋਊਗਾ।
ਰਾਤ ਦੀ ਸੂਈ ਹੈ ਬੱਚੀ।
ਰਾਤ ਦੀ ਸੂਈ ਆ, ਬੱਸੀ ਮੰਗਰਾ, ਜਰਸੀ ਲਾਲ ਰੰਗ ਦੀ, ਦੇਖ ਵੀ ਸਕਦੇ ਤੁਸੀਂ। ਤੇ ਐਚ ਐਫ ਦੀ ਵਹਿੜ ਹੈਗੀ, ਚੰਗੀ ਆ, ਤੇ ਥਾਣਾ ਜਿਹੜਾ ਮੁੱਠੀ ਚਬਾਈ ਵਾਲਾ ਹੱਥੀ ਵਾਲਾ ਲੱਗਿਆ ਹੋਇਆ ਹੈਗਾ, ਤੇ ਤੁਸੀਂ ਦੇਖ ਵੀ ਸਕਦੇ ਹੋ ਤਸੱਲੀ ਕਰਕੇ ਦੋ ਟਾਈਮ ਫੇਰ ਵਹਿੜ ਖਰੀਦ ਸਕਦੇ।